ਜਾਣੋ ਕੌਣ ਹੈ ਡਰੱਗ ਡੀਲਰ ਜਸਵੀਨ ਸੰਘਾ, ਕੈਟਾਮਿਨ ਕੁਈਨ, ਜਿਸ ਤੇ ਫਰੈਂਡਸ ਸ਼ੋਅ ਦੇ ਸਟਾਰ ਕਲਾਕਾਰ ਮੈਥਿਊ ਪੈਰੀ ਨੂੰ ਕੈਟਾਮਿਨ ਨਸ਼ੇ ਦੀ ਆਦਤ ਲਾਉਣ ਦੇ ਇਲਜ਼ਾਮ ਹਨ। ਜਸਵੀਨ ਸੰਘਾ, ਜੋ Ketamine Queen of Los Angeles ਵਜੋਂ ਜਾਣੀ ਜਾਂਦੀ ਸੀ, ਅੱਜ ਦੁਨੀਆ ਭਰ 'ਚ ਚਰਚਾ ਵਿੱਚ ਹੈ, ਜਿਸ ਤੇ ਮਰਹੂਮ ਅਦਾਕਾਰ ਮੈਥਿਊ ਪੈਰੀ ਨੂੰ ਨਸ਼ਾ ਵੇਚਣ ਦੇ ਇਲਜ਼ਾਮ ਲੱਗੇ। ਡਾਕਟਰ ਤੋਂ ਬਾਰਾਂ ਡਾਲਰ ਦੀ ਪ੍ਰਿਸਕ੍ਰਿਪਸ਼ਨ ਲੈ ਕੇ ਗਿਆਰਾਂ ਹਜ਼ਾਰ ਡਾਲਰ ਵਿੱਚ ਕੈਟਾਮਿਨ ਮਸ਼ਹੂਰ ਐਕਟਰ ਮੈਥਿਊ ਪੈਰੀ ਨੂੰ ਵੇਚੀ, ਜੋ ਉਸ ਦੇ ਉਸ ਦਾ ਸੇਵਨ ਕਰਕੇ ਮਰ ਗਿਆ। ਦਸ ਸਾਲ ਦੀ ਕੈਦ ਹੋਊ ਜਸਵੀਨ ਸੰਘਾ ਨੂੰ। ਪਹਿਲਾਂ ਵੀ ਇਹੋ ਜਿਹੇ ਪੁੱਠੇ ਕੰਮਾਂ ਕਰਕੇ ਜ਼ਮਾਨਤ ਤੇ ਸੀ। ਪੁੱਠੇ ਕੰਮਾਂ ਦੇ ਪੁੱਠੇ ਨਤੀਜੇ, ਪਰ ਫਿਰ ਵੀ ਲੋਕ ਬਾਜ਼ ਨਹੀਂ ਆਉਂਦੇ। ਤਿੰਨ ਹੋਰ ਬੰਦੇ ਵੀ ਇਸ ਵਿੱਚ ਆਪਣਾ ਦੋਸ਼ ਮੰਨ ਚੁੱਕੇ ਹਨ। ਜਾਣਕਾਰੀ ਮੁਤਾਬਕ ਐਕਟਰ ਮੈਥਿਊ ਪੈਰੀ ਡਿਪਰੈਸ਼ਨ ਕਾਰਨ ਡਰੱਗਜ਼ ਲੈਣ ਲੱਗ ਪਿਆ ਅਤੇ ਕੈਟਾਮਿਨ ਤੱਕ ਪਹੁੰਚ ਗਿਆ ਤੇ ਇਹ ਜਾਨਲੇਵਾ ਸਾਬਤ ਹੋਈ। ਮੈਥਿਊ ਪੈਰੀ ਦੀ ਨਸ਼ੇ ਦੀ ਓਵਰਡੋਜ਼ ਕਰਕੇ ਮੌਤ ਹੋਈ। ਅਮਰੀਕੀ ਅਧਿਕਾਰੀਆਂ ਮੁਤਾਬਕ ਜਸਵੀਰ ਸੰਘਾ ਸਣੇ ਇਸ ਮਾਮਲੇ ਵਿੱਚ ਪੰਜ ਮੁਲਜ਼ਮ ਹਨ। ਜਸਵੀਨ ਸੰਘਾ ਨੌ ਇਲਜ਼ਾਮਾਂ ਦਾ ਸਾਹਮਣਾ ਕਰ ਰਹੀ ਹੈ। ਕੈਟਾਮਿਨ ਮਨੁੱਖਾਂ ਅਤੇ ਜਾਨਵਰਾਂ ਲਈ ਬੇਹੋਸ਼ ਕਰਨ ਵਾਲੇ ਟੀਕੇ ਵਜੋਂ ਵਰਤਿਆ ਜਾਂਦਾ ਹੈ। ਇਸ ਦਾ ਇਸਤੇਮਾਲ ਮਰੀਜ਼ਾਂ ਨੂੰ ਦਰਦ ਅਤੇ ਹੋਰ ਸਰੀਰਕ ਗਤੀਵਿਧੀਆਂ ਦੀਆਂ ਪਰੇਸ਼ਾਨੀਆਂ ਤੋਂ ਰਾਹਤ ਮੁਹੱਈਆ ਕਰਵਾਉਂਦਾ ਹੈ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਇਸ ਪਦਾਰਥ ਨੂੰ ਸਿਰਫ ਇੱਕ ਡਾਕਟਰ ਦੁਆਰਾ ਦਿੱਤਾ ਜਾਣਾ ਚਾਹੀਦਾ ਹੈ। ਜਸਵੀਨ ਸੰਘਾ ਉੱਤੇ ਇਲਜ਼ਾਮ ਹੈ ਕਿ ਉਹ ਦੋ ਹਜ਼ਾਰ ਉੱਨੀ ਤੋਂ ਕੈਟਾਮਿਨ ਵੇਚ ਰਹੀ ਹੈ। ਜਾਣੋ ਕੌਣ ਹੈ ਡਰੱਗ ਡੀਲਰ ਜਸਵੀਨ ਸੰਘਾ, ਕੈਟਾਮਿਨ ਕੁਈਨ, ਜਿਸ ਤੇ ਫਰੈਂਡਸ ਸ਼ੋਅ ਦੇ ਸਟਾਰ ਕਲਾਕਾਰ ਮੈਥਿਊ ਪੈਰੀ ਨੂੰ ਕੈਟਾਮਿਨ ਨਸ਼ੇ ਦੀ ਆਦਤ ਲਾਉਣ ਦੇ ਇਲਜ਼ਾਮ ਹਨ। ਜਸਵੀਨ ਸੰਘਾ, ਜੋ Ketamine Queen of Los Angeles ਵਜੋਂ ਜਾਣੀ ਜਾਂਦੀ ਸੀ, ਅੱਜ ਦੁਨੀਆ ਭਰ 'ਚ ਚਰਚਾ ਵਿੱਚ ਹੈ, ਜਿਸ ਤੇ ਮਰਹੂਮ ਅਦਾਕਾਰ ਮੈਥਿਊ ਪੈਰੀ ਨੂੰ ਨਸ਼ਾ ਵੇਚਣ ਦੇ ਇਲਜ਼ਾਮ ਲੱਗੇ। ਡਾਕਟਰ ਤੋਂ ਬਾਰਾਂ ਡਾਲਰ ਦੀ ਪ੍ਰਿਸਕ੍ਰਿਪਸ਼ਨ ਲੈ ਕੇ ਗਿਆਰਾਂ ਹਜ਼ਾਰ ਡਾਲਰ ਵਿੱਚ ਕੈਟਾਮਿਨ ਮਸ਼ਹੂਰ ਐਕਟਰ ਮੈਥਿਊ ਪੈਰੀ ਨੂੰ ਵੇਚੀ, ਜੋ ਉਸ ਦੇ ਉਸ ਦਾ ਸੇਵਨ ਕਰਕੇ ਮਰ ਗਿਆ। ਦਸ ਸਾਲ ਦੀ ਕੈਦ ਹੋਊ ਜਸਵੀਨ ਸੰਘਾ ਨੂੰ। ਪਹਿਲਾਂ ਵੀ ਇਹੋ ਜਿਹੇ ਪੁੱਠੇ ਕੰਮਾਂ ਕਰਕੇ ਜ਼ਮਾਨਤ ਤੇ ਸੀ। ਪੁੱਠੇ ਕੰਮਾਂ ਦੇ ਪੁੱਠੇ ਨਤੀਜੇ, ਪਰ ਫਿਰ ਵੀ ਲੋਕ ਬਾਜ਼ ਨਹੀਂ ਆਉਂਦੇ। ਤਿੰਨ ਹੋਰ ਬੰਦੇ ਵੀ ਇਸ ਵਿੱਚ ਆਪਣਾ ਦੋਸ਼ ਮੰਨ ਚੁੱਕੇ ਹਨ। ਜਾਣਕਾਰੀ ਮੁਤਾਬਕ ਐਕਟਰ ਮੈਥਿਊ ਪੈਰੀ ਡਿਪਰੈਸ਼ਨ ਕਾਰਨ ਡਰੱਗਜ਼ ਲੈਣ ਲੱਗ ਪਿਆ ਅਤੇ ਕੈਟਾਮਿਨ ਤੱਕ ਪਹੁੰਚ ਗਿਆ ਤੇ ਇਹ ਜਾਨਲੇਵਾ ਸਾਬਤ ਹੋਈ। ਮੈਥਿਊ ਪੈਰੀ ਦੀ ਨਸ਼ੇ ਦੀ ਓਵਰਡੋਜ਼ ਕਰਕੇ ਮੌਤ ਹੋਈ। ਅਮਰੀਕੀ ਅਧਿਕਾਰੀਆਂ ਮੁਤਾਬਕ ਜਸਵੀਰ ਸੰਘਾ ਸਣੇ ਇਸ ਮਾਮਲੇ ਵਿੱਚ ਪੰਜ ਮੁਲਜ਼ਮ ਹਨ। ਜਸਵੀਨ ਸੰਘਾ ਨੌ ਇਲਜ਼ਾਮਾਂ ਦਾ ਸਾਹਮਣਾ ਕਰ ਰਹੀ ਹੈ। ਕੈਟਾਮਿਨ ਮਨੁੱਖਾਂ ਅਤੇ ਜਾਨਵਰਾਂ ਲਈ ਬੇਹੋਸ਼ ਕਰਨ ਵਾਲੇ ਟੀਕੇ ਵਜੋਂ ਵਰਤਿਆ ਜਾਂਦਾ ਹੈ। ਇਸ ਦਾ ਇਸਤੇਮਾਲ ਮਰੀਜ਼ਾਂ ਨੂੰ ਦਰਦ ਅਤੇ ਹੋਰ ਸਰੀਰਕ ਗਤੀਵਿਧੀਆਂ ਦੀਆਂ ਪਰੇਸ਼ਾਨੀਆਂ ਤੋਂ ਰਾਹਤ ਮੁਹੱਈਆ ਕਰਵਾਉਂਦਾ ਹੈ। ਜਾਂਚਕਰਤਾਵਾਂ ਦਾ ਕਹਿਣਾ ਹੈ ਕਿ ਇਸ ਪਦਾਰਥ ਨੂੰ ਸਿਰਫ ਇੱਕ ਡਾਕਟਰ ਦੁਆਰਾ ਦਿੱਤਾ ਜਾਣਾ ਚਾਹੀਦਾ ਹੈ। ਜਸਵੀਨ ਸੰਘਾ ਉੱਤੇ ਇਲਜ਼ਾਮ ਹੈ ਕਿ ਉਹ ਦੋ ਹਜ਼ਾਰ ਉੱਨੀ ਤੋਂ ਕੈਟਾਮਿਨ ਵੇਚ ਰਹੀ ਹੈ।